ਸਤਿ ਸ਼੍ਰੀ ਅਕਾਲ ਜੀ। ਬਹੁਤ ਘੱਟ ਦੁਕਾਨਾਂ ਦੇ ਬਾਹਰ ਇਦਾਂ ਲਿਖਿਆ ਹੁੰਦਾ ਕਿ ਪੰਜਾਬੀ ਦੇ ਵਿੱਚ ਪੂਰਾ ਸਪਸ਼ਟ ਲਿਖਿਆ ਹੋਵੇ ਸਤਿ ਸ਼੍ਰੀ ਅਕਾਲ ਜੀ, ਨਹੀਂ ਤਾਂ ਅੱਜ ਕੱਲ੍ਹ ਲੋਕੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹਨਾ ਕਰਦੇ ਹੁੰਦੇ ਆ। ਤੇ ਅੱਜ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣ ਜਾ ਰਿਹਾ ਆਲ੍ਹਣਾ, ਬਿਲਕੁਲ ਪਿਓਰ ਪੰਜਾਬੀ ਚ ਗੁਰਮੁਖੀ ਚ ਲਿਖਿਆ ਹੋਇਆ ਆਲ੍ਹਣਾ ਦਾ food nest, N for nest you know. ਇਸ ਰੈਸਟੋਰੈਂਟ ਦੀ ਖਾਸੀਅਤ ਪਤਾ ਕੀ ਹੈ ਭਾਜੀ? ਬੰਦਾ ਕਿੰਨੇ ਪੈਸੇ ਲਾ ਕੇ ਆਵੇ ਕਿ ਢਿੱਡ ਭਰ ਕੇ ਜਿੰਨਾ ਮਰਜ਼ੀ ਖਾ ਸਕੇ, ਜੇ ਦਿਨੇ ਆਵੇ ਤਾਂ।
ਜੇ ਦਿਨੇ ਆਵੇ ਤਾਂ ਡੇਢ ਸੌ ਰੁਪਏ ਵੀਰੇ, ਤੇ ਜੇ ਬਿਲਕੁਲ ਸੋਚ ਲਿਆ।
ਭਾਜੀ ਫੇਰ ਸੋਚ ਲਓ, ਲੋਕਾਂ ਨੇ ਬਹੁਤ ਖਾਣਾ, ਲੁਧਿਆਣਾ ਵਾ, ਪੰਜਾਬੀ ਵਸਦੇ ਜ਼ਿਆਦਾ ਇੱਥੇ, ਖਾਣ ਬਹਿ ਜਾਂਦੇ ਆ ਨਾ, ਇਹ ਨਹੀਂ ਦੇਖਦੇ ਫਿਰ ਹਜ਼ਾਰ ਲੱਗਦਾ ਕਿ ਦੋ ਹਜ਼ਾਰ ਲੱਗਦਾ।
ਮੈਂ ਕਿਹਾ ਵੀਰੇ Unlimited ਖਾਣ, ਡੇਢ ਸੌ ਰੁਪਏ।
ਮਤਲਬ ਦੋ ਕੁ ਰੋਟੀਆਂ ਹੋਣਗੀਆਂ, ਸਬਜ਼ੀ ਹੋਊਗੀ।
ਨਹੀਂ ਜੀ ਵੀਰੇ ਨਹੀਂ, Unlimited, ਜਿੰਨਾ ਖਾ ਸਕਦੇ ਓਨਾ ਖਾਣ, ਬਸ ਵੇਸਟ ਨਾ ਕਰਨ।
ਹਾਂ ਹਾਂ, ਵੇਸਟ ਦਾ ਫਾਈਨ ਰੱਖ ਦਿੰਦੇ ਆ।
ਵੇਸਟ ਦਾ ਫਾਈਨ ਹੈ ਵੀਰੇ ਸੌ ਰੁਪਏ।
ਅੱਛਾ, ਡੇਢ ਸੌ ਰੁਪਏ ਜਿੰਨਾ ਮਰਜ਼ੀ ਖਾਣ।
ਡੇਢ ਸੌ ਰੁਪਏ ਲਿਆਉਣ, ਉਹਦੇ ਵਿੱਚ ਵੀਰੇ ਚਾਰ ਸਨੈਕਸ ਹੋਣਗੇ।
ਕੀ ਆ, ਰੋਟੀ ਆ, ਸਬਜ਼ੀ ਆ, ਕੀ ਕੀ ਆ?
ਚਾਰ, ਹਾਂਜੀ ਹਾਂਜੀ ਵੀਰੇ, ਚਾਰ ਨੂਡਲਸ ਹੈ, ਮਨਚੂਰੀਅਨ ਹੈ, ਹਰਾ ਭਰਾ ਕਬਾਬ ਹੈ, ਪਾਸਤਾ ਹੈ ਜੀ।
ਸਨੈਕਸ ਵੀ ਆ? ਸਨੈਕਸ ਕਿਹੜੇ ਕਿਹੜੇ ਆ? ਝੂਠ ਬੋਲਦੇ ਭਾਜੀ ਤੁਸੀਂ, ਦਿਖਾਓ ਮੈਨੂੰ।
ਵੀਰੇ ਸਭ ਕੁਝ ਹੈ ਜੀ, ਆਓ ਅੰਦਰ ਚੱਲਦੇ ਹਾਂ ਆਪਾਂ।
ਪਹਿਲਾਂ ਲੋਕੇਸ਼ਨ ਦੱਸੋ ਭਾਜੀ ਉਹਨਾਂ ਨੂੰ।
ਵੀਰੇ ਦੁੱਗਰੀ ਫੇਸ ਇੱਕ ਮਾਰਕੀਟ, ਬੱਗਾ ਹਸਪੀਟਲ ਵਾਲੀ ਲਾਈਨ ਵਿੱਚ, ਪੀ ਐਨ ਬੀ ਬੈਂਕ ਦੇ ਬਿਲਕੁਲ ਨਾਲ।
ਦੁੱਗਰੀ ਫੇਸ ਇੱਕ, ਸ਼ਰਮਨ ਜੈਨ ਦੇ ਨਾਲ ਰੈਸਟੋਰੈਂਟ ਹੈ ਜੀ ਆਲ੍ਹਣਾ ਦਾ ਫੂਡ ਨੈਸਟ। ਹੁਣ ਇੱਥੇ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਡੇਢ ਸੌ ਰੁਪਏ ਦੇ ਵਿੱਚ, ਮਾਤਰ ਡੇਢ ਸੌ ਰੁਪਏ ਦੇ ਵਿੱਚ ਪਰ ਹੈੱਡ ਕੀ ਕੀ ਮਿਲਦਾ ਵਾ। ਇਹੀ ਹੈ ਜੀ, ਆ ਜਾਓ।
ਬਿਲਕੁਲ ਵੀਰੇ ਆ ਜਾਓ।
ਪਹਿਲਾਂ ਆ ਦਿਖਾ ਦਈਏ, ਗੋਲ ਗੱਪੇ ਵੀ ਹੈਗੇ ਇਹਨਾਂ ਕੋਲੇ, ਗੋਲ ਗੱਪੇ ਵੀ ਹੈਗੇ ਆ ਪਾਣੀ ਵਾਲੇ। ਆ ਆ ਗਿਆ ਜੀ ਤੁਹਾਡਾ ਰੈੱਡ ਸੌਸ ਪਾਸਤਾ, ਨਾਲ ਹੀ ਆ ਗਏ ਜੀ ਸਾਰਿਆਂ ਦੇ ਫੇਵਰੇਟ ਨਿਊਡਲ, ਤੇ ਆਹ ਭਾਜੀ ਦਹੀਂ ਕਬਾਬ ਆ ਜੀ, ਹਰਾ ਭਰਾ ਕਬਾਬ, ਤੇ ਆਹ ਆ ਗਏ ਜੀ ਮਨਚੂਰੀਅਨ, ਮਨਚੂਰੀਅਨ ਕਹਿੰਦਾ ਜੀ ਇਹ।
ਹਰਾ ਭਰਾ ਕਬਾਬ ਵੀਰੇ, ਮਨਚੂਰੀਅਨ ਗ੍ਰੇਵੀ। ਹਾਂਜੀ ਹਾਂਜੀ ਵੀਰੇ,
ਆਹ ਆ ਗਈ ਜੀ ਦਾਲ, ਦਾਲ ਮੱਖਣੀ। ਆਹ ਆ ਗਿਆ ਜੀ ਕੜਾਈ ਪਨੀਰ, ਤੇ ਆਹ ਆ ਗਏ ਜੀ,
ਕੜਾਈ ਪਨੀਰ ਵੀਰੇ, mix veg, mix sorry ਵਾਈਟ ਚਨੇ ਜੀ, ਮਿਕਸ ਵੈਜ ਖੋਲੋ ਬੇਟਾ।
ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਵਾਈਟ ਚਨੇ, ਤੇ ਇਹਦੇ ਨਾਲ ਇੱਕ ਮਿਕਸ ਵੈਜ ਵੀ ਤੁਹਾਨੂੰ ਮਿਲੂਗੀ। ਆਹ ਆ ਗਿਆ ਜੀ ਰਾਇਤਾ, ਤੇ ਆਹ ਆ ਗਿਆ ਚਟਨੀ, ਅਚਾਰ ਤੇ ਪਾਪੜ, ਤੇ ਆਹ ਆ ਗਿਆ ਜੀ ਮੇਰਾ ਫੇਵਰੇਟ ਪੀਜ਼ਾ।
ਪੀਜ਼ਾ ਪਰ ਵੀਰੇ ਲੈ
ਦੇਖੋ ਇਦਾਂ ਜੀ, ਜਿਹੜੀ ਆਪਾਂ ਰਾਤ ਨੂੰ ਰੋਟੀ ਖਾਣੀ ਹੈ ਜੀ, ਉਹ ਮਿਲਣਾ ਬਫੇ ਤੁਹਾਨੂੰ ਦੋ ਸੌ ਰੁਪਏ ਦਾ। ਉਹਦੇ ਵਿੱਚ ਐਡ ਹੋ ਜਾਊਗਾ ਜੀ ਕੀ ਇਹ ਮਸ਼ਰੂ ਮਟਰ ਮਸ਼ਰੂਮ, ਤੇ ਨਾਲ ਐਡ ਹੋ ਜਾਊਗਾ ਜੀ ਪੀਜ਼ਾ, ਕਿਉਂਕਿ ਜਿਹੜਾ ਰਾਤ ਨੂੰ ਬਫੇ ਆ ਨਾ, ਉਹਦੇ ਵਿੱਚ ਤਿੰਨ ਚੀਜ਼ਾਂ ਐਡ ਹੋਣਗੀਆਂ।
ਮਸ਼ਰੂਮ ਮਟਰ ਪੀਜ਼ਾ,
ਇੱਕ ਤਾਂ ਹੋ ਗਿਆ ਜੀ ਪੀਜ਼ਾ, ਇੱਕ ਹੋ ਗਿਆ ਜੀ ਮਟਰ ਮਸ਼ਰੂਮ, ਤੀਜਾ ਕੀ ਹੈ ਜੀ one time ਆ one time serving ice cream.
ਮਟਰ ਮਸ਼ਰੂਮ ਤੇ ice cream ਆਏਗਾ ਜੀ ਡਿਜ਼ਰਟ ਵਿੱਚ, ice cream ਜੀ ਵੀਰੇ।
ਦੇਖੋ ਭਾਜੀ, ਪੈਣਾ ਤਾਂ ਘੱਟ ਆਈ ਆ, ਪਤਾ ਕਿਉਂ ਜੀ? ਡੇਢ ਸੌ ਰੁਪਈਆ ਇੱਕ ਜੇ ਆਪਾਂ ਪਾਸਤਾ ਲੈਣ ਵੀ ਚੱਲ ਜਾਈਏ ਨਾ, ਆਪਣੀ ਆਪਣੀ ਮਾਰਕੀਟ ਦੀ ਦੁਕਾਨ ਆ, ਨਾਮ ਨਹੀਂ ਲੈਣਾ, ਠੀਕ ਆ, ਚਾਰ ਸੌ ਰੁਪਏ ਦਾ ਪਾਸਤਾ ਉੱਥੇ, ਚਲੋ ਘੱਟੋ ਘੱਟ ਜੇ ਲਾ ਲਈਏ ਦੋ ਸੌ ਰੁਪਏ ਦੀ ਪਾਸਤੇ ਦੀ ਪਲੇਟ ਮਿਲਦੀ ਆ, ਠੀਕ ਹੈ ਜੀ।
ਜੀ ਵੀਰੇ, ਜੀ ਜੀ ਬਿਲਕੁਲ ਬਿਲਕੁਲ ਵੀਰੇ।
ਉਸ ਤੋਂ ਬਾਅਦ ਮਨਚੂਰੀਅਨ ਦੀ ਪਲੇਟ ਚਾਰ ਸੌ ਸੱਠ ਰੁਪਏ ਦੀ ਆ ਉੱਥੇ, ਮੈਂ ਸਾਰਾ ਮੈਨਿਊ ਪੜ੍ਹ ਕੇ ਆਇਆ। ਤੇ ਤੁਸੀਂ ਡੇਢ ਸੌ ਰੁਪਏ ਵਿੱਚ ਸਾਰੀਆਂ ਚੀਜ਼ਾਂ ਦੇ ਰਹੇ ਹੋ, ਉਹ ਵੀ Unlimited ਹੈ ਜੀ।
ਜੀ ਵੀਰੇ।
ਜੇ ਤੁਸੀਂ Unlimited ਹੀ ਖਵਾਉਣ ਲੱਗ ਗਏ ਨਾ, ਭਾਈ ਦੀ ਸਿਹਤ ਦਾ ਰਾਜ ਪਤਾ ਲੱਗ ਜਾਣਾ।
ਬਸ ਇਹ ਸਿਹਤ ਬਣਾਈ ਇੱਦਾਂ ਵੀਰੇ, Unlimited ਖਾ ਖਾ ਕੇ।
ਇਹ ਮੈਂ ਤੁਹਾਨੂੰ ਇੰਟਰੋਡਿਊਸ ਕਰਾ ਦਿੰਦਾ ਭਾਜੀ ਹੁਣਾਂ ਬਾਰੇ। ਭਾਜੀ ਹੁਣਾਂ ਦਾ ਮੇਨ ਕੰਮ ਹੋਰ ਹੈ, ਕੱਪੜਿਆਂ ਦਾ ਕੰਮ ਹੈ, ਬਟ ਆਓ ਜਿਹੜੇ ਭਾਜੀ ਨੇ ਨਾ, ਆਹ ਜਿਹੜੇ ਅੰਦਰ ਭਾਜੀ ਖੜੇ ਨੇ, ਇਹਨਾਂ ਦਾ ਸ਼ੌਂਕ ਹੈ ਕਿ ਅਸੀਂ ਜਿਹੜਾ ਖਾਣ ਪੀਣ ਵਾਲਾ ਕੰਮ ਕਰਨਾ, ਇੱਕ ਰੈਸਟੋਰੈਂਟ ਵਧੀਆ ਜਿਹਾ ਖੋਲ੍ਹਣਾ ਜਿੱਥੇ ਸਾਰੀ ਦੁਨੀਆ ਆ ਕੇ ਬਹਿ ਕੇ ਖਾ ਸਕੇ। ਹੁਣ ਲੁਧਿਆਣੇ ਦੇ ਵਿੱਚ ਮਹਿੰਗੇ ਤੋਂ ਮਹਿੰਗਾ ਰੈਸਟੋਰੈਂਟ ਵੀ ਹੈਗਾ, ਸਸਤੇ ਤੋਂ ਸਸਤਾ ਰੈਸਟੋਰੈਂਟ ਵੀ ਹੈਗਾ, ਹਨਾ, ਬਟ ਕੁਆਲਿਟੀ ਦੇਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਇੱਥੇ ਘੱਟੋ ਘੱਟ ਚਾਰ ਪੰਜ ਵਾਰੀ ਆ ਚੁੱਕੇ ਹਾਂ ਭਾਜੀ, ਅਸੀਂ ਖਿੱਚੇ ਆ ਰਹੇ ਹਾਂ।
ਜੀ ਵੀਰੇ।
ਕਿਉਂ? ਇਹਦਾ ਨਹੀਂ ਹੈਗਾ ਕਿ ਸਸਤਾ ਹੈ, ਇਹਦੇ ਨਾਲ ਕੀ ਆ, ਕੁਆਲਿਟੀ ਵੀ ਦੇ ਰਹੇ ਨੇ, ਕੁਆਂਟਿਟੀ ਦੇ ਨਾਲ ਨਾਲ ਕੁਆਲਿਟੀ ਵੀ ਦੇ ਰਹੇ। ਦੋ ਚੀਜ਼ਾਂ ਪੋਸੀਬਲ ਨਹੀਂ ਹੁੰਦੀਆਂ, ਜਾਂ ਤਾਂ ਬੰਦਾ ਕੁਆਲਿਟੀ ਦੇ ਸਕਦਾ ਹੁੰਦਾ ਜਾਂ ਕੁਆਂਟਿਟੀ ਦੇ ਸਕਦਾ। ਤੀਜੀ ਗੱਲ, ਉਹਦਾ ਰੇਟ ਬਹੁਤ ਜ਼ਿਆਦਾ ਹੋ ਸਕਦਾ। ਇਹਦੇ ਵਿੱਚ ਆਪਾਂ ਨੂੰ ਤਿੰਨੇ ਫੈਸਿਲਿਟੀਆਂ ਮਿਲ ਰਹੀਆਂ ਨੇ। ਇੱਕ ਤਾਂ ਤੁਸੀਂ ਡੇਢ ਸੌ ਰੁਪਈਆ ਦੇਣਾ ਜੇ ਦਿਨੇ ਆਉਣਾ। ਬਫੇ ਦਾ ਟਾਈਮ ਕੀ ਆ?
ਜੀ ਵੀਰੇ, ਸਾਢੇ ਬਾਰਾਂ ਤੋਂ ਸਾਢੇ ਚਾਰ ਆਪਣਾ ਲੰਚ ਬਫੇ ਲੱਗਦਾ ਜੀ,
ਸਾਢੇ ਬਾਰਾਂ ਤੋਂ ਲੈ ਕੇ ਲਾਸਟ ਸਾਢੇ ਚਾਰ ਵਜੇ ਤੱਕ।
ਸਾਢੇ ਚਾਰ ਵਜੇ ਤੱਕ। ਤੇ ਵੀਰੇ ਸਾਢੇ ਸੱਤ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਆਪਣਾ ਡਿਨਰ ਬਫੇ ਲੱਗਦਾ ਜੀ, ਸਾਢੇ ਸੱਤ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਜੀ।
ਠੀਕ ਹੈ, ਦੁਬਾਰਾ ਬੋਲਿਓ। ਰਾਤੀ ਗਿਆਰਾਂ ਵਜੇ ਤੱਕ। ਆਪਣਾ ਨੰਬਰ ਬੋਲਿਓ, ਕਿਸੇ ਨੇ ਬੁਕਿੰਗ ਕਰਵਾਉਣੀ ਹੋਵੇ,
ਵੀਰੇ ਆਪਣਾ ਨੰਬਰ ਹੈ nine double one double five nine double one double three.
Number description 'ਚ ਲਿਖ ਦਾਂਗੇ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਆਹ ਸੀਟਿੰਗ ਦਿਖਾਓ ਭਾਜੀ। ਆਹ ਜਿਹੜੀ ਸੀਟਿੰਗ ਆ ਨਾ, ਇਹ ਇੰਨੀ ਕੁ ਨਹੀਂ ਹੈਗੀ, ਆਹ ਵੀ ਨਾਲ ਹੈ, ਆਹ ਲਓ, ਠੀਕ ਹੈ। ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ, ਜਿਹਨੂੰ ਖਾਂਦੇ ਖਾਂਦੇ ਜ਼ੋਰ ਪੈ ਜਾਏ, ਇੱਧਰ ਵਾਸ਼ਰੂਮ ਵੀ ਹੈਗਾ, ਉਹ ਕਰਕੇ ਆਓ, ਦੁਬਾਰਾ ਫੇਰ ਖਾ ਲਓ, ਕੋਈ ਚੱਕਰ ਨਹੀਂ ਹੈਗਾ, ਮਤਲਬ ਰੋਕ ਟੋਕ ਨਹੀਂ ਹੈਗੀ। ਦੂਜੀ ਗੱਲ ਇੱਕ ਹੋਰ ਦੱਸਦਾ, ਇੱਥੇ ਤੁਸੀਂ ਬਰਥਡੇ, ਭਾਜੀ ਆਓ ਆਜੋ ਆਜੋ ਆਜੋ, ਇੱਥੇ ਤੁਸੀਂ ਬਰਥਡੇ ਪਾਰਟੀ, ਕਿੱਟੀ ਪਾਰਟੀ ਜਾਂ ਕੋਈ ਫੰਕਸ਼ਨ ਕਰਨਾ ਛੋਟਾ ਮੋਟਾ ਹਨਾ, ਉਹ ਤੁਸੀਂ ਸਪੈਸ਼ਲ ਬੁਕਿੰਗ ਕਰਾ ਸਕਦੇ ਹੋ। ਉਹ ਤੁਹਾਨੂੰ ਪਹਿਲਾਂ ਦਸ ਪੰਦਰਾਂ ਦਿਨ ਜਾਂ ਹਫ਼ਤਾ ਪਹਿਲਾਂ ਦੱਸਣਾ ਪੈਣਾ, ਕਿਉਂ ਬਾਕੀ ਫਿਰ ਬਾਕੀ ਕਸਟਮਰਾਂ ਨੂੰ ਅਸੀਂ ਰੋਕ ਨਹੀਂ ਨਾ ਸਕਦੇ ਤੁਹਾਡੀ ਪਾਰਟੀ ਜੋੜਨ ਨਾਲੋਂ।
ਜੀ ਬਿਲਕੁਲ ਬਿਲਕੁਲ ਵੀਰੇ, ਹਾਂਜੀ ਵੀਰੇ।
ਜੇ ਅਸੀਂ ਬੁਕਿੰਗ ਹੋਊਗੀ ਤਾਂ ਬਾਹਰ ਲਿਖ ਕੇ ਲਾ ਦਾਂਗੇ, ਠੀਕ ਹੈ ਜੀ।
ਜੀ ਜੀ ਜੀ
ਉਹਦੇ ਵਿੱਚ ਤੁਹਾਨੂੰ ਮੈਂ ਇੱਕ ਚੀਜ਼ ਮੇਨ ਦੱਸਦਾ, ਇੱਥੇ ਕਪੈਸਿਟੀ ਜਿਹੜੀ ਹੈ ਨਾ ਜੀ, ਘੱਟੋ ਘੱਟ ਸੱਤਰ ਬੰਦੇ ਬਹਿ ਸਕਦੇ ਆ ਜੀ।
ਬਿਲਕੁਲ ਆਰਾਮ ਨਾਲ ਵੀਰੇ, ਸੱਤਰ ਪਲੱਸ ਦੀ ਆਪਣੇ ਕੋਲ ਸਿਟਿੰਗ।
ਫੈਮਿਲੀ ਮੈਂਬਰ ਜੇ ਤੁਹਾਡੇ ਪੰਜਾਹ ਪਲੱਸ ਆ, ਸੱਠ ਪਲੱਸ ਆ, ਸੱਤਰ ਹੈਗਾ, ਤੁਸੀਂ ਆਓ, ਤੁਹਾਨੂੰ ਸੀਟਿੰਗ ਮਿਲ ਜੂਗੀ, ਠੀਕ ਹੈ। ਹੁਣ ਮੈਂ ਤੁਹਾਨੂੰ ਹੋਰ ਦੱਸਦਾ, ਜੇ ਤੁਹਾਡੇ ਚੁੰਨੂ ਮੁੰਨੂ ਦਾ ਬਰਥਡੇ ਹੈਗਾ ਨਾ, ਇੱਥੇ ਆਪਾਂ ਡੀਜੇ ਵੀ ਲਵਾ ਦਾਂਗੇ, ਇੱਥੇ ਇੱਥੇ ਲਵਾਵਾਂਗੇ ਡੀਜੇ, ਠੀਕ ਆ। ਇੱਥੇ ਜਿੱਦਾਂ ਮਰਜ਼ੀ ਤੁਸੀਂ ਭੰਗੜੇ ਪਾਓ। ਹੁਣ ਮੈਂ ਭੰਗੜਾ ਥੋੜ੍ਹੀ ਪਾ ਕੇ ਦਿਖਾਊਂਗਾ, ਹਨਾ ਭਾਜੀ? ਆਓ ਜਰਾ, ਇੱਕ ਹੋਰ ਸਕੀਮ ਦੇ ਦਿੰਦੇ ਹਾਂ ਭਾਜੀ, ਆ ਜਾਓ। ਹੁਣ ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ, ਮੇਨ ਚੀਜ਼ ਹੈ ਨਾ, ਵੀਡੀਓ ਸ਼ੇਅਰ ਕਰੋਗੇ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ। ਕੁੜੀਆਂ ਦੀ ਸਭ ਤੋਂ ਫੇਵਰੇਟ ਚੀਜ਼ ਕੀ ਹੁੰਦੀ ਭਾਜੀ?
ਗੋਲ ਗੱਪੇ ਵੀਰੇ।
ਹਾਂ, ਮੈਂ ਤੁਸੀਂ ਕਹਿਣ ਲੱਗੇ Surinder Singh, ਇਦਾਂ ਨਹੀਂ ਕਹਿਣਾ, ਗੋਲ ਗੱਪੇ, ਠੀਕ ਹੈ। ਗੋਲ ਗੱਪੇ ਜੇ ਖਾਓਗੇ, ਨਹੀਂ ਭਾਈ ਖਿੱਚੋ ਨਾ, ਖਿੱਚੋ ਨਾ, ਸਿੱਧਾ ਰੱਖੋ। ਜੇ ਤੁਸੀਂ ਗੋਲ ਗੱਪੇ ਖਾਣੇ ਆ, ਦੁਕਾਨਾਂ ਦੇ ਉੱਤੇ ਤੀਹ ਰੁਪਏ ਦਾ ਪਲੇਟ ਸ਼ੁਰੂ ਹੋ ਜਾਂਦੀ ਹੈ, ਚਾਲੀ ਰੁਪਏ, ਪੰਜਾਹ ਰੁਪਏ, ਸੱਠ ਰੁਪਏ, ਜਿਹਦੇ ਵਿੱਚ ਮਿਲਦੇ ਮਾਤਰ ਤੁਹਾਨੂੰ ਪੰਜ ਜਾਂ ਛੇ ਗੋਲ ਗੱਪੇ।
ਜੀ।
ਠੀਕ ਹੈ ਜੀ।
ਬਿਲਕੁਲ ਬਿਲਕੁਲ ਵੀਰੇ।
ਹੁਣ ਜਿਹੜਾ ਬਫੇ ਹੈ ਦੋ ਸੌ ਰੁਪਏ ਦਾ ਸ਼ਾਮ ਨੂੰ, ਡੇਢ ਸੌ ਰੁਪਏ ਦਾ ਹੈਗਾ, ਸੋਰੀ ਡੇਢ ਸੌ ਇੱਦਾਂ ਹੋਊਗਾ ਨਾ, ਹਾਂ ਡੇਢ ਸੌ ਰੁਪਏ ਦਾ ਦੁਪਹਿਰੇ। ਤੇ ਤੁਸੀਂ ਜੇ ਗੋਲ ਗੱਪੇ ਖਾਣਾ ਚਾਹੁੰਦੇ ਹੋ, ਬਾਹਰ ਲੱਗੇ ਨੇ ਗੋਲ ਗੱਪੇ, ਤੀਹ ਰੁਪਈਏ ਦਿਓ, ਜਦੋਂ ਤੱਕ ਬਾਹਰ ਨਹੀਂ ਨਾ ਆਉਂਦੇ ਉਦੋਂ ਤੱਕ ਖਾਓ।
ਵੀਰੇ, ਤੁਹਾਡੀ ਰੀਲ ਤੇ ਕੋਈ ਕਮੈਂਟ ਕਰਕੇ ਸ਼ੇਅਰ ਕਰਕੇ ਆਵੇ, ਉਹਨੂੰ ਗੋਲ ਗੱਪੇ ਸਾਡੇ ਵੱਲੋਂ Unlimited ਫ੍ਰੀ ਹੈ ਜੀ।
ਤੀਹ ਰੁਪਏ ਵੀ ਨਹੀਂ ਲੈਣੇ।
ਨਹੀਂ ਲੈਣੇ ਵੀਰ ਜੀ, ਬਸ ਆ ਕੇ ਉਹ ਇੰਨਾ ਦੱਸ ਦੇਣ।
ਮੇਰੀ ਗਈ ਮੇਰੀ ਕਮਿਸ਼ਨ ਗਈ ਫਿਰ।
ਵੀਰੇ, ਕਮਿਸ਼ਨ ਤਾਂ ਵੀ ਤੁਹਾਡੀ ਪੂਰੀ।
ਇਹ ਸਾਡੇ ਪੰਜਾਬੀ ਭਰਾ ਨੇ, ਇਹ ਦੋਨਾਂ ਭਰਾਵਾਂ ਨੇ ਇੱਕ ਚੰਗੀ ਸੋਚ ਦੇ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ, ਆਓ ਆ ਪਿੱਛੇ ਆ ਗਏ ਭਾਜੀ, ਪਿੱਛੇ ਆ ਗਏ, ਪਿੱਛੇ ਆ ਗਏ, ਪੂਰੇ ਨਹੀਂ ਆ ਰਹੀ ਨਾ, ਹਾਂ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਇਹੋ ਜਿਹਾ ਰੈਸਟੋਰੈਂਟ ਖੋਲ੍ਹਿਆ ਜਿੱਥੇ ਤੁਸੀਂ Unlimited ਖਾ ਸਕਦੇ ਹੋ, ਠੀਕ ਹੈ ਜੀ, ਕੁਆਲਿਟੀ ਵਾਲਾ ਖਾ ਸਕਦੇ ਹੋ, ਵਧੀਆ ਹਾਈਜੀਨ ਖਾ ਸਕਦੇ ਹੋ। ਰੋਟੀ ਖਾਣ ਦਾ ਮਨ ਆ ਰੋਟੀ ਖਾਓ, ਸਨੈਕਸ ਖਾਣ ਦਾ ਮਨ ਆ ਸਨੈਕਸ ਖਾਓ। ਨਹੀਂ ਤਾਂ ਘਰਾਂ ਦੇ ਵਿੱਚ ਇਹੀ ਲੜਾਈ ਹੁੰਦੀ ਭਾਜੀ, ਜਦੋਂ ਰੈਸਟੋਰੈਂਟ ਜਾਣਾ, ਇੱਕ ਬੰਦਾ ਬੀਬੀ ਜੀ ਕਹਿੰਦੇ ਹੁੰਦੇ ਆ ਮੈਂ ਸਨੈਕਸ ਖਾਣੇ ਆ, ਮੁੰਡਾ ਕਹਿੰਦਾ ਹੁੰਦਾ ਮੈਂ ਪੀਜ਼ਾ ਖਾਣਾ, ਤੇ ਬਾਪੂ ਜੀ ਕਹਿੰਦੇ ਮੈਂ ਤਾਂ ਦਾਲ ਖਾਣੀ ਆ।
ਜੀ ਜੀ ਜੀ। ਆਪਾਂ ਸਾਰਿਆਂ ਦੇ ਜੋ ਜੋ ਟੇਸਟ ਜਿਹਨੂੰ ਚਾਹੀਦਾ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇ ਫੈਮਿਲੀ ਆਵੇ ਤਾਂ ਕੋਈ ਵੀ ਭੁੱਖਾ ਨਾ ਜਾਵੇ।
ਹਾਂਜੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਦਾ ਟੇਸਟ ਪੂਰਾ ਕੀਤਾ ਜੀ।
ਹਾਂ, ਪਰ ਇੱਕ ਗੱਲ ਹੋਰ, ਤੁਹਾਨੂੰ ਥਾਲੀ ਮਿਲ ਗਈ ਪਰ ਉਹਦਾ ਮਿਸਯੂਜ਼ ਨਹੀਂ ਕਰਨਾ, ਇਹ ਸਮਾਨ ਭਰ ਕੇ ਵੇਸਟ ਨਹੀਂ ਕਰਨਾ। ਸੌ ਰੁਪਈਆ ਫਾਈਨ ਹੈ। ਕੈਮਰੇ ਲੱਗੇ ਨੇ, ਕਿੱਥੇ ਲੱਗੇ ਨੇ? ਉਹ ਲੱਗੇ ਨੇ
ਵੀਰੇ, ਅੱਠ ਕੈਮਰੇ ਲੱਗੇ ਨੇ, ਇਸੀ ਚੀਜ਼ ਵਾਸਤੇ ਲੱਗੇ ਨੇ।
ਅੱਠ ਕੈਮਰੇ, ਇੱਕ ਨਾ ਉੱਧਰਲੇ ਪਾਸੇ ਲਾਇਆ, ਉਹ ਜਿਹੜਾ ਇੱਧਰ ਆਈ, ਇੱਧਰ ਆਈ, ਆ ਜਿਹੜਾ ਬੰਦਾ ਨਾ ਲੁਕ ਲੁਕ ਕੇ ਖਾਂਦਾ ਹੁੰਦਾ, ਇਹਦੇ ਵਾਸਤੇ ਕੈਮਰਾ ਲਾਇਆ। ਇਹ ਕੀ ਨਾਮ ਤੇਰਾ?
ਕਰਨ ਮਹਿਰਾ।
ਕਰਨ ਮਹਿਰਾ। ਇਹਦੀ ਵੀਡੀਓ ਆਉਂਦੀ ਨੇ, ਮੈਂ ਵੀਡੀਓ ਟੈਗ ਕਰੂੰਗਾ ਨਾ, ਇਹਦੀ ਵੀਡੀਓ ਆਉਂਦੀ ਨੇ, ਤੇ ਇਹਨਾਂ ਦਾ ਚੈਨਲ ਹੈ, ਉੱਥੇ ਵੀ ਵੀਡੀਓ ਦੇਖਿਆ ਕਰੋ, ਕੋਈ ਨਾ ਕੋਈ ਅਪਡੇਸ਼ਨ ਦਿੰਦੇ ਰਹਿੰਦੇ ਨੇ ਕਿ ਅੱਜ ਇਹ ਹੈ ਜੀ, ਅੱਜ ਉਹ ਹੈ, ਮਤਲਬ ਕੋਈ ਨਾ ਕੋਈ ਜੇ ਰੈਸਪੀ 'ਚ ਚੇਂਜ ਕੀਤਾ ਉਹ ਵੀ ਤੁਸੀਂ।
ਵੀਰੇ, ਕੁਛ ਨਾ ਕੁਛ ਆਫਰਸ ਵੀ ਚਲਾਉਂਦੇ ਰਹੀਦੇ ਆ।
ਓਕੇ,
ਹੁਣ ਅਸੀਂ ਕਮਿੰਗ ਵੈਡਨਸਡੇ ਤੋਂ ਇੱਕ ਆਫਰ ਸਟਾਰਟ ਕਰ ਰਹੇ ਹਾਂ। ਹਰ ਬੁੱਧਵਾਰ ਆਪਾਂ ਡਿਨਰ ਟਾਈਮ ਦੇ ਵਿੱਚ ਚਾਰ ਬਫੇ ਦੇ ਨਾਲ ਇੱਕ ਬਫੇ ਫ੍ਰੀ ਦੇਵਾਂਗੇ, ਮਤਲਬ ਕੋਈ ਪੰਜਵਾਂ ਫ੍ਰੀ ਵੀਰੇ।
ਮਤਲਬ ਜੇ ਚਾਰ ਮੈਂਬਰਾਂ ਦੇ ਪੰਜਵਾਂ ਫ੍ਰੀ, ਪੰਜਵਾਂ ਮੈਂ ਹੀ ਆ, ਮੈਂ ਬਾਹਰ ਖੜ ਜਾਣਾ, ਕੋਈ ਚਾਰ ਬੰਦੇ ਆ ਮੈਂ ਨਾਲ ਵੜ ਜਾਇਆ ਕਰਨਾ। ਭਾਈ ਮੇਰੀ ਰੋਟੀ ਦਾ ਇੰਤਜ਼ਾਮ ਹੋ ਗਿਆ, ਤੁਸੀਂ ਆਪਣੀ ਦਾ ਕਰ ਦਿਓ। ਦੇਖੋ ਟਰੂਲੀ ਸੇ ਮੈਂ ਕਿਉਂ ਬਣਾ ਰਿਹਾ ਵੀਡੀਓ, ਮੇਰੇ ਕੋਲੇ ਹੋਰ ਪ੍ਰਮੋਸ਼ਨਸ ਆਉਂਦੀਆਂ ਨੇ ਭਾਜੀ, ਮੈਂ ਕੋਈ ਪੈਸਾ ਤਾਂ ਨਹੀਂ ਲਿਆ ਤੁਹਾਡੇ ਤੋਂ ਅਜੇ?
ਨਹੀਂ ਲਿਆ ਵੀਰੇ, ਬਿਲਕੁਲ ਨਹੀਂ ਲਿਆ।
ਠੀਕ ਹੈ। ਕਿਉਂ ਬਣਾ ਰਿਹਾ? ਕਿਉਂਕਿ ਦੇਖੋ ਜੇ ਆਪਾਂ ਪੰਜਾਬ ਦੇ ਵਾਸੀ ਹਾਂ, ਮੇਰਾ ਮਿਸ਼ਨ ਹੈ ਆਪਣਿਆਂ ਦਾ ਸਾਥ ਦਿਓ, ਇਹ ਆਪਣੇ ਨੇ, ਇਹਨਾਂ ਦਾ ਸਾਥ ਦੇਣਾ ਸਾਡਾ ਫਰਜ਼ ਹੈ। ਦੇਖੋ ਕੋਈ ਗਲਤ ਚੀਜ਼ ਨਹੀਂ ਵੇਚ ਰਹੇ, ਕੋਈ ਦੋ ਨੰਬਰ ਦਾ ਕੰਮ ਨਹੀਂ ਕਰ ਰਹੇ, ਕਿਸੇ ਨੂੰ ਧੱਕੇ ਨਾਲ ਨਹੀਂ ਕੁਝ ਕਰ ਰਹੇ, ਹਨਾ, ਆਪਣੀ ਮਿਹਨਤ ਨਾਲ ਆਪਣਾ ਰੈਸਟੋਰੈਂਟ ਚਲਾਉਣ ਦੀ ਕੋਸ਼ਿਸ਼ ਕਰ ਰਿਹਾ, ਠੀਕ ਹੈ, ਸਾਫ਼ ਸੁਥਰੀਆਂ ਚੀਜ਼ਾਂ ਵੇਚ ਰਿਹਾ, ਜੋ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਖਾਂਦੇ ਹੋ ਉਹੀ ਵੇਚ ਰਹੇ ਨੇ। ਰੋਟੀ ਤਾਂ ਹਰ ਬੰਦਾ ਖਾਂਦਾ ਹੀ ਹੈ, ਹਨਾ। ਮੈਂ ਨਹੀਂ ਕਹਿੰਦਾ ਹਰ ਟਾਈਮ ਬਾਹਰ ਖਾਓ, ਛੇ ਦਿਨ ਘਰੇ ਖਾਓ, ਇੱਕ ਦਿਨ ਤਾਂ ਬਾਹਰ ਚਾਹੀਦਾ ਨਾ ਭਾਜੀ, ਹਨਾ।
ਬਿਲਕੁਲ ਵੀਰੇ, ਚਾਹੀਦਾ ਵੀਰੇ।
ਦੁਪਹਿਰ ਦੇ ਟਾਈਮ ਜੇ ਤੁਸੀਂ ਲੰਚ ਖਾਣਾ, ਟਿਫਨ ਵੀ ਮੰਗਾਉਂਦੇ ਹੋ, ਟਿਫਨ ਵੀ ਘੱਟੋ ਘੱਟ ਸੱਤਰ ਅੱਸੀ ਰੁਪਏ ਦਾ ਹੋ ਗਿਆ ਭਾਜੀ, ਟਿਫਨ ਸਰਵਿਸ, ਹੈ ਨਾ।
ਹੋ ਗਿਆ ਵੀਰੇ, ਹੋ ਗਿਆ ਬਿਲਕੁਲ। ਜੀ ਜੀ ਜੀ।
ਇੱਥੇ ਦੁੱਗਰੀ ਦੇ ਵਿੱਚ ਕਈ ਆਫਿਸ ਨੇ, ਕਈ ਕਾਰਪੋਰੇਟ ਆਫਿਸ ਨੇ, ਹਨਾ। ਜੇ ਤੁਸੀਂ ਆਪਣਾ ਲੰਚ ਇੱਥੇ ਆ ਕੇ ਕਰੋਗੇ ਡੇਢ ਸੌ ਰੁਪਏ ਦੇ ਵਿੱਚ, ਮੈਂ ਕਹਿੰਦਾ ਤੁਸੀਂ ਇਹੋ ਜਿਹਾ ਰੱਜ ਜਾਣਾ, ਤੁਹਾਨੂੰ ਡਿਨਰ ਕਰਨ ਦੀ ਲੋੜ ਨਹੀਂ ਪੈਣੀ। ਜੇ ਤੁਸੀਂ ਰਾਤ ਨੂੰ ਖਾ ਲਿਆ ਫਿਰ ਸਵੇਰ ਦੇ ਬ੍ਰੇਕਫਾਸਟ ਦੀ ਲੋੜ ਨਹੀਂ ਪੈਣੀ, ਹਨਾ। ਕਿਉਂਕਿ ਜਿਹੜਾ ਬੰਦਾ ਬਫੇ ਆਉਂਦਾ ਭਾਜੀ ਫਿਰ ਥੋੜ੍ਹਾ ਧੱਕਾ ਵੀ ਕਰਦਾ ਨਾ ਸਰੀਰ ਨਾਲ।
ਬਿਲਕੁਲ ਵੀਰੇ।
ਕਰੋ ਧੱਕਾ। ਮੈਂ ਕਹਿੰਦਾ ਭਾਜੀ ਹੁਣੇ ਘਾਟਾ ਸਹਿਣ ਨੂੰ ਤਿਆਰ ਆ, ਤੁਸੀਂ ਘਾਟਾ ਪਾਓ, ਆਓ। ਲੋਕੇਸ਼ਨ ਮੈਂ ਤੁਹਾਨੂੰ ਦੁਬਾਰਾ ਦੁਬਾਰਾ ਦੱਸ ਦੇਣਾ, ਦੁੱਗਰੀ ਫੇਸ ਵਨ ਵਾਲੀ ਜਿਹੜੀ ਮੇਨ ਮਾਰਕੀਟ ਹੈ, ਉਸ ਤੋਂ ਅਗਲੀ ਮਾਰਕੀਟ ਹੈ। ਇੱਥੇ ਬੱਗਾ ਹਸਪੀਟਲ ਹੈ।
ਹਾਂਜੀ ਵੀਰੇ, ਬੱਗਾ ਹਸਪੀਟਲ ਵਾਲੀ ਲਾਈਨ ਹੈ।
ਕਿਉਂ ਹਸਪੀਟਲ ਦਾ ਨਾਮ ਲੈਣਾ, ਆਪਾਂ ਵਧੀਆ ਵੇਚ ਰਹੇ ਹਾਂ। ਸ਼ਰਮਨ ਜੈਨ ਵੀ ਹੈਗਾ ਹਨਾ, ਉਹਦੇ ਨਾਲ ਹੈਗਾ ਜੀ ਆਲ੍ਹਣਾ ਐਨ ਫੋਰ ਨੈਸਟ, ਠੀਕ ਹੈ।
ਹਾਂਜੀ,
ਤੁਸੀਂ ਗੂਗਲ ਤੇ ਸਰਚ ਮਾਰ ਕੇ ਆਉਣਾ, ਗੂਗਲ ਤੇ ਸਰਚ ਮਾਰ ਕੇ ਆਓ। ਤੁਹਾਨੂੰ ਮੈਂ ਐਡਰੈਸ ਤਾਂ ਸਮਝਾ ਹੀ ਦਿੱਤਾ। ਨੰਬਰ ਦੁਬਾਰਾ ਬੋਲਿਓ ਭਾਜੀ।
nine double one double five nine double one double three.
ਮੈਂ ਥੱਲੇ ਲਿਖ ਵੀ ਦਊਂਗਾ, ਤੁਸੀਂ ਕਾਲ ਕਰਕੇ ਆਉਣਾ, ਕਾਲ ਕਰਕੇ ਆਓ। ਕੋਈ ਬੁਕਿੰਗ ਕਰਾਣੀ, ਬੁਕਿੰਗ ਕਰਾ ਦਿਓ। ਭਾਜੀ ਮੈਨੂੰ ਭੁੱਖ ਲੱਗ ਗਈ, ਹੁਣ ਖਾ ਲਈਏ।
ਬਿਲਕੁਲ ਖਾਣੇ ਆਓ ਵੀਰੇ, ਆਪਾਂ ਬਫੇ ਲੈਣੇ ਆ।
ਵੀਡੀਓ ਬਣਾ ਕੇ ਨਾ ਖਾਣ ਨੂੰ ਬਹੁਤ ਕੁਝ ਮਿਲਦਾ ਬਾਈ।